ਫਰੀਦਕੋਟ ਦੇ ਕਸਬਾ ਸਾਦਿਕ ਵਿਖੇ ਨਿਊ ਗੱਖੜ ਕਲਾਥ ਹਾਊਸ ਤੇ ਹੋਈ ਲੜਾਈ ਨੂੰ ਲੈ ਕੇ ਮੁੱਦਾ ਬਹੁਤ ਭਖ ਚੁੱਕਾ ਸੀ ਅਤੇ FIR ਹੋਣ ਤੋਂ ਬਾਅਦ ਇਸ ਮੁੱਦੇ ਨੇ ਇੱਕ ਨਵਾਂ ਹੀ ਰੂਪ ਧਾਰਨ ਕਰ ਲਿਆ ਸੀ, ਕਿਉਂਕਿ ਵਰਿੰਦਰਪਾਲ ਸਿੰਘ ਪਿੰਡ ਕੌਣੀ, ਜੋ ਕਿ ਲੜਾਈ ਵਿੱਚ ਮੁੱਖ ਸੀ ਅਤੇ ਉਸ ਦੇ ਕੇਸਾਂ ਦੀ ਬੇਅਦਬੀ ਨੂੰ ਲੈ ਕੇ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਅਤੇ ਸਮੂਹ ਗ੍ਰਾਮ ਪੰਚਾਇਤ ਪਿੰਡ ਕੌਣੀ ਨੇ ਗੰਭੀਰ ਨੋਟਿਸ ਲੈਂਦਿਆਂ SHO Navdeep Singh Bhatti ਨੂੰ ਮਿਲੇ ਅਤੇ ਉਸ ਤੋਂ ਕਾਰਵਾਈ ਦੀ ਮੰਗ ਕੀਤੀ। ਤਾਂ ਉਸ ਤੋਂ ਬਾਅਦ ਨਵਦੀਪ ਸਿੰਘ ਭੱਟੀ ਅਤੇ ਸਮੂਹ ਸਿੱਖ ਜਥੇਬੰਦੀਆਂ ਦੀ ਸੂਝ-ਬੂਝ ਨਾਲ ਇਹ ਮਸਲਾ ਸੁਲਝਾ ਲਿਆ ਗਿਆ। ਥਾਣਾ ਇਕੱਠੇ ਹੋਣ ਤੋਂ ਬਾਅਦ ਦੋਨਾਂ ਧਿਰਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਗੁਰੂ ਸਾਹਿਬਾਨ ਤੋਂ ਮਾਫੀ ਮੰਗੀ ਅਤੇ ਅੱਗੇ ਤੋਂ ਇਕੱਠੇ ਚੱਲਣ ਅਤੇ ਮਨ ਵਿੱਚ ਕੋਈ ਵੀ ਭੇਦਭਾਵ ਨਾ ਰੱਖ ਕੇ ਚੱਲਣ ਦਾ ਪ੍ਰਣ ਕੀਤਾ। ਸੋ ਆਓ ਦੇਖਦੇ ਹਾਂ ਸਾਦਿਕ ਤੋਂ ਗੋਰਾ ਸੰਧੂ ਦੇ ਨਾਲ ਦਮ ਛਾਬੜਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਫਤਿਹ ਪ੍ਰਵਾਨ ਕਰਿਓ ਜੀ। ਸਾਡੇ ਸਾਦਿਕ ਵਿੱਚ ਜਿਹੜਾ ਕੱਲ ਦੋ ਕੱਪੜੇ ਵਾਲੀ ਦੁਕਾਨ ਤੇ ਲੜਾਈ ਝਗੜਾ ਹੋਇਆ ਸੀ, ਸਾਡੇ ਕੋਲੋਂ ਅਣਜਾਣੇ ਵਿੱਚ ਸਾਡੇ ਕੋਲੋਂ ਉਹ ਮੁੰਡੇ ਦੇ ਪੱਗ ਖੁੱਲ ਗਈ, ਉਹ ਮੁੰਡੇ ਦੇ ਕੇਸਾਂ ਦੀ ਬੇਅਦਬੀ ਹੋਈ। ਜੇ ਸੰਗਤ ਨੂੰ ਜੇ ਕਿਸੇ ਗੱਲੋਂ ਗੱਲ ਤੇ ਸਾਡੇ ਤੇ ਗੁੱਸਾ ਗਿਲਾ ਹੈ, ਅਸੀਂ ਉਹ ਚੀਜ਼ ਦੀ ਮਾਫੀ ਮੰਗਦੇ ਗੁਰੂ ਗ੍ਰੰਥ ਸਾਹਿਬ ਕੋਲੋਂ। ਅਸੀਂ ਗੁਰੂ ਗ੍ਰੰਥ ਸਾਹਿਬ ਕੋਲੋਂ ਉਹ ਚੀਜ਼ ਦੀ ਮਾਫੀ ਮੰਗਦੇ ਹਾਂ। ਸਾਡਾ ਇਹ ਮੁੱਦਾ ਇੱਥੇ ਨਿਬੜ ਚੁੱਕਾ ਹੈ, ਸਾਡੀ ਦੋਵਾਂ ਧਿਰਾਂ ਦੀ ਸਹਿਮਤੀ ਹੈ। ਇੱਕ ਮੇਰੀ ਹੱਥ ਜੋੜ ਕੇ ਦੂਜੀ ਬੇਨਤੀ ਹੈਗੀ ਹੈ ਕਿ ਸੋਸ਼ਲ ਮੀਡੀਆ ਵਾਲਿਆਂ ਨੂੰ, ਸਾਡਾ ਆਪਸ ਵਿੱਚ ਵਰਤ ਵਰਤੇਵਾ ਪਿਛਲੇ 15 ਸਾਲਾਂ ਤੋਂ ਪਰਿਵਾਰਾਂ ਦਾ ਹੈ। ਤੁਹਾਡਾ ਸੋਸ਼ਲ ਮੀਡੀਆ ਤੇ ਕਿਸੇ ਦਾ ਕੁਝ ਨਹੀਂ ਜਾਂਦਾ। ਕਮੈਂਟਾਂ ਦੇ ਵਿੱਚ ਕਦੇ ਕਿਸੇ ਨੂੰ ਗਾਲ ਕਿਸੇ ਨੂੰ ਕੀ ਕੱਢੀ ਜਾਂਦੀ ਹੈ, ਕਿਸੇ ਦਾ ਇਹ ਕਮੈਂਟ ਕੀਤਾ ਜਾਂਦਾ ਇਹਨਾਂ ਦੀ ਦੁਕਾਨ ਨੂੰ ਅੱਗ ਲਾ ਦਿਓ, ਉਹ ਚੀਜ਼ਾਂ ਬੇਹੱਦ ਖਤਰਨਾਕ ਨੇ। ਆਪਾਂ ਆਪਸ ਵਿੱਚ ਸਾਰੇ ਹਿੰਦੂ ਸਿੱਖ ਭਰਾ ਹਾਂ। ਇਹ ਚੀਜ਼ ਨੂੰ ਮੁੱਦਾ ਨਾ ਬਣਾਇਆ ਜਾਵੇ ਤੇ ਇਹ ਚੀਜ਼ ਦੀ ਅਸੀਂ ਖਿਮਾ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਇਹਨਾਂ ਵੱਲੋਂ ਵੀ ਜਿਹੜੀ ਹੈਗੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਬੱਚਿਆਂ ਵੱਲੋਂ ਗਲਤੀ ਹੋਈ ਆ, ਉਸ ਦੀ ਅਸੀਂ ਖਿਮਾ ਮੰਗਦੇ ਆ ਪਰਿਵਾਰ ਵਾਲੇ ਬੱਚਿਆਂ ਦੇ।
ਅਸੀਂ ਦੋਵੇਂ ਪਰਿਵਾਰ ਮਾਫੀ ਮੰਗਦੇ ਹਾਂ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਦੋਵਾਂ ਪਰਿਵਾਰਾਂ ਦੀ ਜੋ ਵੀ ਗੱਲਬਾਤ ਹੋਈ ਸੀ, ਵਰਤਾਰਾ ਸੀ, ਪਰ ਘਟਨਾ ਕੀ ਵਾਪਰੀ, ਦਸਤਾਰ ਦੀ ਬੇਅਦਬੀ ਹੋਈ, ਕੇਸਾਂ ਦੀ ਬੇਅਦਬੀ ਹੋਈ ਆ, ਉਹਦੇ ਕਰਕੇ ਸਿੱਖ ਜਥੇਬੰਦੀਆਂ ਤੇ ਪਿੰਡ ਕੌਣੀ ਦੇ ਵੱਲੋਂ ਸਾਰੀ ਜਿਹੜੀ ਸੰਗਤ ਆਈ ਸੀਗੀ। ਅੱਜ ਉਹ ਕਾਰਵਾਈ ਦੇ ਲਈ ਆਏ ਸੀ। ਚਲੋ ਉਹਨਾਂ ਵੱਲੋਂ ਪਰਚਾ ਹੋਇਆ ਸੀਗਾ ਤੇ ਪ੍ਰਸ਼ਾਸਨ ਦੀ ਉਹ ਨਿਗਾਹ 'ਚ ਨਹੀਂ ਸੀ, ਪ੍ਰਸ਼ਾਸਨ ਦੀ ਨਿਗਾਹ 'ਚ ਲਿਆ ਕੇ ਕਾਰਵਾਈ ਲਈ ਪਿੰਡ ਆਇਆ ਸੀਗਾ। ਉਹ ਕਾਰਵਾਈ ਤੋਂ ਚਲੋ ਅੱਗੇ ਗੱਲ ਚੱਲੀ ਕਿ ਜੇ ਪਰਿਵਾਰ ਮਾਫੀ ਮੰਗਦੇ ਆ ਤਾਂ ਇਹ ਗੱਲ ਇੱਥੇ ਨਿਬੜ ਸਕਦੀ ਆ। ਚਲੋ ਉਹ ਜਿਹੜੇ ਬਾਊ ਜੀ ਹੈਗੇ, ਸੇਠ ਮੁਲਾਜ਼ਮ ਜਿੰਨੇ ਹੈਗੇ ਇਹਨਾਂ ਦੇ, ਉਹ ਸਾਰੇ ਆਏ ਆ। ਉਹਨਾਂ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗੀ ਆ ਤੇ ਇਹ ਗੱਲ ਇੱਥੇ ਖਤਮ ਹੁੰਦੀ ਆ, ਕਿਉਂਕਿ ਅਸੀਂ ਵੀ ਚਾਹੁੰਦੇ ਆ ਤੇ ਇਹ ਵੀ ਚਾਹੁੰਦੇ ਆ ਵੀ ਅੱਗੇ ਜਿਹੜੀ ਗੱਲ ਨਾ ਵਧੇ। ਇਹ ਚਾਹੁੰਦੇ ਆ ਵੀ ਸਾਡੇ ਤੋਂ ਜਿਹੜੀ ਘਟਨਾ, ਜਿਹੜੀ ਗੱਲ ਹੋਈ ਆ, ਦਸਤਾਰ ਨੂੰ ਹੱਥ ਪਿਆ, ਉਹਦੀ ਅਸੀਂ ਮਾਫੀ ਮੰਗਦੇ ਇੱਥੇ ਅਸੀਂ ਵੀ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਵੀ ਇਸ ਗੱਲ ਦੇ ਵਿੱਚ ਜਿਹੜੀ ਆ, ਜਿੰਨੀ ਉਹਨਾਂ ਨੇ ਗੱਲ ਕੀਤੀ ਆ, ਪੁਗਾਉਣਗੇ ਕਿ ਗੱਲ ਜਿਹੜੀ ਇੱਥੇ ਇਹਨਾਂ ਨੇ ਖਤਮ ਕੀਤੀ ਆ ਤੇ ਜਿਹੜਾ ਪਰਚਾ ਹੋਇਆ ਵਾ ਮੁੰਡਿਆਂ ਤੇ, ਪ੍ਰਸ਼ਾਸਨ ਵੀ ਉਹਨੂੰ ਜਿਹੜਾ ਖਾਰਜ ਕਰੂਗਾ।
ਸਾਹਿਬ ਸਾਰਾ ਸਮਾਪਤ ਹੋ ਗਿਆ ਸਾਰਾ।
ਗੁਰਸੇਵਕ ਸਿੰਘ ਜੀ।
ਭਾਈ ਸਾਹਿਬ, ਇੱਕ ਹੋਰ ਬੇਨਤੀ ਹੈ ਵੀ ਇੱਕ ਬੇਨਤੀ ਹੋਰ ਹੈਗੀ ਹੈ, ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਅਸੀਂ ਜਿਹੜੀ ਜੋ ਵੀ ਸਾਡਾ ਹੋਇਆ ਰਾਜੀਨਾਮਾ ਆਪਸੀ ਸਹਿਮਤੀ ਨਾਲ ਹੋਇਆ ਹੈ, ਕੋਈ ਕਿਸੇ ਦੀ ਜ਼ਬਰਦਸਤੀ ਨਾਲ ਨਹੀਂ ਹੋਇਆ।
ਖਾਲਸਾ।
ਅੰਕਲ ਜੀ, ਤੁਸੀਂ ਇਹ ਗੱਲ ਕਹੋ ਜੀ।
ਜੋ ਵੀ ਸਾਡਾ ਫੈਸਲਾ ਹੋਇਆ, ਸਾਡੀ ਆਪਦੀ ਸਾਰਿਆਂ ਦੀ ਸਹਿਮਤੀ ਨਾਲ ਹੋਇਆ।
ਤੁਹਾਡੇ ਤੇ ਪ੍ਰੈਸ਼ਰ
ਕੋਈ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ, ਕੋਈ ਕਿਸੇ ਦਾ।
ਉਹ ਖਾਲਸਾ ਜੀ ਨੂੰ।
ਗੁਰਸੇਵਕ ਸਿੰਘ ਜੀ ਆਓ, ਬਾਬਾ ਜੀ ਅੱਗੇ ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਾਰੀ ਸੰਗਤ ਦਾ ਧੰਨਵਾਦ, ਸਮੁੱਚੇ ਨਗਰ ਦਾ, ਗ੍ਰਾਮ ਪੰਚਾਇਤ ਦਾ ਧੰਨਵਾਦ, ਵੀਰ ਗੁਰਸੇਵਕ ਸਿੰਘ ਭਾਣਾ ਜੀ ਜਾਂ ਜੋ ਸਾਡੇ ਸਤਲੁਜ ਮਿਸਲ ਦੇ ਸਿੰਘ ਆਏ ਆ ਜਾਂ ਜਿੰਨੀ ਵੀ ਜਥੇਬੰਦੀ ਦੇ ਜਥੇਦਾਰ ਸਾਹਿਬ ਆਏ ਆ, ਬਲਦੇਵ ਸਿੰਘ ਖਾਲਸਾ ਜੀ ਡੋਡ, ਜਿੰਨੀ ਵੀ ਸਾਡੇ ਨਾਲ ਸੰਗਤੀ ਰੂਪ ਵਿੱਚ ਸਿੰਘ ਆਏ ਆ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਆ। ਮਸਲਾ ਇਹ ਹੋਇਆ ਸੀਗਾ ਕਿ ਕੱਪੜਾ ਕਾਰੋਬਾਰੀ ਗੱਖੜ ਜੀ, ਉਹਨਾਂ ਦੀ ਦੁਕਾਨ ਦੇ ਉੱਤੇ ਬੱਚੇ ਆਉਂਦੇ ਆ ਤੇ ਉੱਥੇ ਆ ਕੇ ਜਿਹੜੀ ਲੜਾਈ ਹੋਈ, ਲੜਾਈ ਦੇ ਵਿੱਚ ਉਸ ਬੱਚੇ ਦੀ ਦਸਤਾਰ ਲੱਥੀ ਤੇ ਕੇਸਾਂ ਤੋਂ ਫੜ ਕੇ ਜਿਹੜੀ ਉਹ ਬੇਅਦਬੀ ਹੋ ਗਈ। ਸੰਗਤੀ ਰੂਪ ਵਿੱਚ ਇਹ ਫੈਸਲਾ ਹੋਇਆ। ਗੁਰੂ ਦੀ ਸਮੁੱਚੀ ਸੰਗਤ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹਨਾਂ ਨੇ ਇਸ ਅਵਗਿਆ ਦੀ ਖਿਮਾ ਜਾਚਨਾ ਕੀਤੀ ਹੈ। ਇਸ ਮੁੱਦੇ ਨੂੰ ਅਸੀਂ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਹੀ ਇਹ ਸਮਾਪਤੀ ਇਸ ਮੁੱਦੇ ਦੀ। ਖਿਮਾ ਦੇ ਜਾਚਕ ਉਸ ਪਰਿਵਾਰ ਹੋਏ ਆ, ਪੂਰੇ ਵਪਾਰ ਮੰਡਲ ਦੇ ਪ੍ਰਧਾਨ ਸੇਠੀ ਸਾਹਿਬ ਵੀ ਨਾਲ ਸਾਡੇ ਖੜੇ ਆ। ਸਾਰਾ ਜਿਹੜਾ ਸਾਦਿਕ ਦੇ ਵਪਾਰੀ ਵੀਰ ਨੇ, ਸਾਡੇ ਦੁਕਾਨਦਾਰ ਵੀਰ ਨੇ, ਉਹ ਇੱਥੇ ਗੁਰੂ ਦੀ ਹਜ਼ੂਰੀ 'ਚ ਹਾਜ਼ਰ ਆ। ਉਸ ਤੋਂ ਪਹਿਲਾਂ ਸਾਦਿਕ ਥਾਣਾ ਦੇ SHO ਸਾਹਿਬ ਦੀ ਮੌਜੂਦਗੀ ਦੇ ਵਿੱਚ ਉੱਥੇ ਮੀਡੀਆ ਦੀ ਕੁਝ ਹਾਜ਼ਰੀ ਦੇ ਵਿੱਚ ਇਹ ਗੱਲ ਜਿਹੜੀ ਸਾਡੀ ਸਾਰੀ ਐਕਸਪਲੇਨ ਹੋਈ ਸੀ। ਜਿੰਨੀ ਵੀ ਗ੍ਰਾਮ ਪੰਚਾਇਤ ਸਾਡੇ ਪਿੰਡ ਦੀ ਜਾਂ ਸਾਡੀ ਸੰਗਤ ਹੈ, ਉਹ ਸਾਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਪਹੁੰਚੀ ਹੋਏ ਸਾਰੇ ਮੀਡੀਆ ਦਾ ਧੰਨਵਾਦ ਕਰਦੇ ਆ ਤੇ ਇਹ ਨਿਮਰਤਾ ਸਹਿਤ ਅਸੀਂ ਆਪਣੀਆਂ ਜਥੇਬੰਦੀਆਂ ਵੱਲੋਂ ਬੇਨਤੀ ਜ਼ਰੂਰ ਕਰਦੇ ਆ ਕਿ ਜੋ ਕਮੈਂਟਾਂ ਦੇ ਵਿੱਚ ਕੋਈ ਕੋਈ ਦੁਕਾਨ ਨੂੰ ਅੱਗ ਲਾਉਣ ਦੀ ਜਾਂ ਭੰਨ ਤੋੜ ਦੀ ਜਾਂ ਹੋਰ ਕੋਈ ਗੱਲ ਕਰਨ ਦੀ ਗੱਲ ਕਰਦਾ, ਉਹ ਕਦਾਚਿਤ ਨਾ ਇਹ ਚੀਜ਼ ਸੋਚੇ। ਜੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਇਹਨਾਂ ਵੀਰਾਂ ਦੇ ਨਾਲ ਕੋਈ ਕਰਦਾ ਤੇ ਅਸੀਂ ਇਹਨਾਂ ਵੀਰਾਂ ਨਾਲ ਵੀ ਖੜੇ ਆਂ। ਧੱਕਾ ਕਿਸੇ ਨਾਲ ਕੋਈ ਬਰਦਾਸ਼ਤ ਨਹੀਂ ਹੋਊਗਾ। ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨ ਤਾਣ ਦਾ ਸਿਧਾਂਤ ਆ, ਭੈ ਦੇਣਾ ਪਾਪ ਤੇ ਭੈ ਮੰਨਣਾ ਮਹਾਪਾਪ ਹੈ। ਸੋ ਮੈਂ ਹੁਣ ਬੇਨਤੀ ਕਰਾਂਗਾ, ਮਿਸਲ ਸਤਲੁਜ ਦੇ ਸਿੰਘ ਪਹੁੰਚੇ ਆ, ਕਿ ਉਹ ਵੀ ਆਪਣੇ ਜਿਹੜੇ ਸੰਗਤ ਨੂੰ ਮੁਖਾਤਬ ਜ਼ਰੂਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਠੀ ਸਾਹਿਬ ਨੂੰ ਵੀ ਆ ਬੇਨਤੀ ਹੈ ਕਿ ਇੱਕ ਦੋ ਸ਼ਬਦ ਆਪਣੇ ਜਿਹੜੇ ਆ ਪਰਿਵਾਰਕ ਸਾਡੀ ਸਾਂਝ ਆ ਉਹਦੇ ਵਿਖਾਈ ਕਹਿ ਦੇਣ। ਆਜੋ ਖਾਲਸਾ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੋ ਵੀ ਘਟਨਾ ਹੋਈ ਹੈ ਜੀ, ਦੋਨਾਂ ਪਰਿਵਾਰਾਂ ਨੇ ਮਾਫੀ ਮੰਗ ਲਈ ਹੈ ਜੀ। ਸਾਡਾ ਇਹਨਾਂ ਪਰਿਵਾਰਾਂ ਨਾਲ ਬਹੁਤ ਹੀ ਪੁਰਾਣੇ ਰਿਲੇਸ਼ਨ ਆ ਜੀ ਔਰ ਸਾਨੂੰ ਆਸ ਆ ਵੀ ਉਸੇ ਤਰ੍ਹਾਂ ਹੀ ਅਸੀਂ ਵਰਤਦੇ ਰਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇੱਕ ਹੋਰ ਮੇਰੇ ਵੱਲੋਂ ਬੇਨਤੀ ਹੈ, ਸਾਡਾ ਵਰਕਰ ਜਦੋਂ ਹਸਪਤਾਲ ਸੀਗਾ, ਜਿਹੜੇ ਮੁੰਡਿਆਂ ਨਾਲ ਲੜਿਆ ਸੀਗਾ, ਮੁੰਡੇ ਕਹਿੰਦੇ ਤੁਹਾਨੂੰ ਅਸੀਂ ਵੇਖਾਂਗੇ। ਇੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਫੈਸਲਾ ਲਿਆ ਹੈ। ਜਿਹੜੇ ਆਪਸੀ ਆਪਦੇ ਦੂਜੇ ਨਿੱਜੀ ਮਤਭੇਦ ਆ, ਉਹਨਾਂ ਨੂੰ ਮਿਟਾਉਣ ਦਾ ਫੈਸਲਾ ਲਿਆ ਆਪਾਂ।
ਚੁੱਕਿਆ ਜੀ।
ਉਹ ਸਾਰੇ ਫੈਸਲੇ ਆਪਾਂ ਇੱਥੇ ਛੱਡਣੇ ਆ ਜੀ। ਇਹ ਆਪਾਂ ਗੁਰੂ ਸਾਹਿਬ ਦੇ ਦੋਖੀ ਹੋਵਾਂਗੇ ਜੇ ਇਹ ਚੀਜ਼ ਤੋਂ ਮੁੱਕਰਾਂਗੇ ਤਾਂ ਕੋਈ ਬੰਦਾ।
ਇੱਕ ਨਾ ਜੀ ਬੇਨਤੀ ਆ, ਸਾਡੇ ਕੋਲੇ ਮਨਪ੍ਰੀਤ ਸਿੰਘ ਭੋਲੂ ਵਾਲਾ ਜੀ ਉਹ ਪਹੁੰਚੇ, ਅਸੀਂ ਤਹਿ ਦਿਲ ਦੀਆਂ ਗਹਿਰਾਈਆਂ ਚੋਂ ਆਪਣੇ ਨਗਰ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਇਹ ਅਣਜਾਣੇ 'ਚ ਜਿਹੜੀ ਗਲਤੀ ਹੋਈ ਬੱਚਿਆਂ ਤੋਂ ਲੜਾਈ ਕਰਦੇ ਆ, ਉਹਦੇ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੀ ਹੈ ਔਰ ਅੱਜ ਤੋਂ ਸਾਡਾ ਜਿਹੜਾ ਹੈਗਾ ਕੋਈ ਵੀ ਰੰਜਿਸ਼ ਨਹੀਂ ਰਹੇਗੀ, ਵਿਰੋਧ ਨਹੀਂ ਰਹੇਗਾ। ਧੰਨਵਾਦ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਕੱਤਰ ਹੋਏ ਗੁਰੂ ਰੂਪੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਲੇਟ ਪਹੁੰਚਿਆ। ਸਾਡੀ ਅੱਜ ਮਹੀਨਾਵਾਰ ਮੀਟਿੰਗ ਸੀ ਪੈਨਸ਼ਨ ਯੂਨੀਅਨ ਦੀ। ਜੋ ਤੁਸੀਂ ਸੰਗਤਾਂ ਨੇ, ਵਪਾਰ ਮੰਡਲ ਨੇ ਫੈਸਲਾ ਕੀਤਾ, ਮੈਂ ਇਹਦੀ ਸ਼ਲਾਘਾ ਕਰਦਾ, ਕਿਉਂਕਿ ਪੰਜਾਬ ਦਾ ਪਹਿਲਾਂ ਹੀ ਬਹੁਤ ਨੁਕਸਾਨ ਹੋ ਚੁੱਕਿਆ। ਹਿੰਦੂ ਸਿੱਖ ਦਾ ਪੁਆੜਾ ਅਸੀਂ ਕਿਸੇ ਕਲਾਚਿਤ ਵੀ ਨਹੀਂ ਪੈਣ ਦੇਣਾ। ਜੇ ਕੋਈ ਸ਼ਰਾਰਤੀ ਬੰਦਾ ਕਿਸੇ ਧਿਰ ਦਾ ਵੀ ਇਸ ਤੋਂ ਰਾਜੀਨਾਮੇ ਤੋਂ ਬਾਅਦ, ਸਮਝੌਤੇ ਤੋਂ ਬਾਅਦ ਕੋਈ ਕਿਸੇ ਕਿਸਮ ਦਾ ਕਮੈਂਟ ਕਰੂਗਾ ਜਾਂ ਕੋਈ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।